ਜਿਹੜਾ ਕੰਮ ਪੰਜਾਬ ਸਰਕਾਰ ਨੂੰ ਕਰਨਾ ਚਾਹੀਦਾ, ਉਹ ਅੱਜ ਸਾਡੇ ਪਿੰਡ ਦੇ ਨੌਜਵਾਨ ਲੱਗੇ ਹੋਏ ਕਰਨ। ਤੇ ਇਸ ਵੀਡੀਓ ਨੂੰ ਪੰਜਾਬ ਸਰਕਾਰ ਦੇ ਨੁਮਾਇੰਦਿਆਂ ਤੱਕ, MLA Jagraon, MLA ਦਾਖਾ ਤੇ MLA Raikot ਤੱਕ ਪਹੁੰਚਦੀ ਜ਼ਰੂਰ ਕਰਿਓ। ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ, ਮੇਰੇ ਪਿੰਡ ਦੇ ਨੌਜਵਾਨ ਆ ਜਿਹੜੇ, ਇਹ ਸਾਰੇ ਇਹ ਪੁਲੀ ਦੇ ਉੱਪਰ ਐਕਸੀਡੈਂਟ ਹੋ ਚੁੱਕੇ ਸੀ। ਉਸ ਨੂੰ ਬਣਾਉਣ ਵਾਸਤੇ ਹੁਣ ਪਿੰਡ ਦੇ ਨੌਜਵਾਨ ਲੱਗੇ ਹੋਏ ਆ। ਪਹਿਲਾਂ ਅੱਧਾ ਪਾਸਾ ਬਣਾ ਦਿੱਤਾ ਸੀਗਾ ਤੇ ਹੁਣ ਇਹ ਦੂਜਾ ਪਾਸਾ ਬਣਾਉਣ ਲੱਗੇ ਹੋਏ ਆ। ਤੇ ਇਸ ਤੋਂ ਬਾਅਦ ਵੀ ਜਿਹੜੇ ਵੀ ਰਾਹ ਦੇ ਵਿੱਚ ਜਿੰਨੇ ਵੀ ਖੱਡੇ ਹੈਗੇ ਆ ਪਿੰਡ ਦੀ ਜੂਹ ਤੱਕ, ਉਹ ਸਾਰੇ ਇਹਨਾਂ ਵੱਲੋਂ ਪੂਰੇ ਜਾਣੇ ਆ।
ਹੈਲੋ, ਜਿਹੜਾ ਪੰਜਾਬ ਸਰਕਾਰ ਕੰਮ ਨਹੀਂ ਕਰ ਸਕੀ, Raikot ਤੋਂ ਲੈ ਕੇ ਜਗਰਾਉਂ ਤੱਕ ਖੱਡੇ ਬਹੁਤ ਜ਼ਿਆਦਾ ਪਏ ਨੇ ਸੜਕਾਂ 'ਚ। ਇਸ ਕਰਕੇ ਅਸੀਂ ਆਮ ਲੋਕ ਰੂਮੀ ਵਾਸੀ ਕਰ ਰਹੇ ਹਾਂ। ਸਰਕਾਰ ਦਾ ਕੋਈ ਰੋਲ ਵਧੀਆ ਨਹੀਂ ਹੈ, ਨਾ ਇਹਨਾਂ ਦੀ ਬਾਹਲੀ ਕਾਰਗੁਜ਼ਾਰੀ ਮਾੜੀ ਆ। MLA ਸਾਹਿਬ ਵੀ ਦੇਖਦੇ ਨਹੀਂ ਜਗਰਾਉਂ ਵਾਲੇ, ਨਾ ਦੂਜਾ Raikot ਵਾਲੇ। ਇਸ ਕਰਕੇ ਇਸ ਗੱਲ ਦੀ ਬਹੁਤ ਜ਼ਰੂਰਤ ਹੈ ਤੇ ਅੱਗੇ ਸੱਟਾਂ ਸੁੱਟਾਂ ਵੱਜਦੀਆਂ, ਇਸ ਕਰਕੇ ਉਦਮ ਕੀਤਾ ਗਿਆ।
ਹੋ ਗਿਆ ਜੀ, ਹੁਣ ਬਸ ਠੰਡੇ ਠੁੰਡੇ ਪੀਣ ਲੱਗੇ ਆ, ਹੌਲੀ ਹੌਲੀ ਗਾਂਹ ਨੂੰ ਤੁਰਾਂਗੇ। ਪ੍ਰਸਾਦੇ ਦਾ ਟਾਈਮ ਹੋਇਆ ਹੋਇਆ, ਗੁਰਦੁਆਰੇ ਜਾਂਦੇ ਆ, ਲੰਗਰ ਛਕ ਆਉਂਦੇ ਆ ਜਾ ਕੇ।
ਇਸ ਜਗ੍ਹਾ ਤੇ ਕਈ ਵਾਰ ਦਾ ਉਪਰਾਲਾ ਇਹੀ ਆ ਵੀ ਇਹ ਸੜਕ ਨੂੰ ਬਣਾਉਣ ਲੱਗੇ ਹੋਏ ਆ, ਪਰ ਜਿਹੜਾ ਕੰਮ ਇਸ ਟਾਈਮ ਮੌਜੂਦਾ ਸਰਕਾਰ ਨੂੰ ਕਰਨਾ ਚਾਹੀਦਾ, ਇਹ ਆਮ ਲੋਕਾਂ ਨੂੰ ਕਰਨਾ ਪੈ ਰਿਹਾ। ਇਹ ਜਗਰਾਉਂ ਤੋਂ ਲੈ ਕੇ Raikot ਤੱਕ ਸਾਰਾ ਰੋਡ ਬਣਨ ਵਾਲਾ। ਇਹ ਸਰਕਾਰ ਨੂੰ ਬੇਨਤੀ ਆ ਵੀ ਇਹ ਤੇ ਪ੍ਰੀਮਿਕਸ ਪਾਉਣ ਦੀ ਜਿਹੜੀ ਇਜਾਜ਼ਤ ਜਲਦੀ ਤੋਂ ਜਲਦੀ ਇਹਦੀ ਮਨਜ਼ੂਰੀ ਦਿੱਤੀ ਜਾਵੇ, ਤਾਂ ਕਿ ਲੋਕ ਪੂਰਾ ਸੁਖਾਲੇ ਹੋ ਸਕਣ। ਧੰਨਵਾਦ। ਤੇ ਰਾਤ ਬਰਾਤੇ ਲੰਘਣ ਵਾਲੇ ਸੱਜਣ ਮਿੱਤਰ ਜਾਂ ਟਰੱਕਾਂ ਵਾਲੇ ਵੀਰ ਇਸ ਚੀਜ਼ ਦਾ ਧਿਆਨ ਰੱਖਣ ਵੀ ਜਿਹੜਾ ਜਗਰਾਉਂ ਤੋਂ Raikot ਰੋਡ ਆ ਤੇ ਰੂਮੀ ਦੇ ਨੇੜੇ ਆ ਕੇ ਇਹ ਪੁਲੀ ਬਣੀ ਹੋਈ ਆ, ਇੱਥੇ ਰਸਤਾ ਥੋੜ੍ਹਾ ਤੰਗ ਆ, ਤਾਂ ਰਾਤ ਬਰਾਤ ਤੇ ਜ਼ਰੂਰ ਧਿਆਨ ਰੱਖਣ। ਇੱਥੋਂ ਲੰਘਣ ਵਾਲੇ ਜਿਹੜੇ ਟਿੱਪਰ ਆ, ਉਹਨਾਂ ਨੂੰ ਕੱਲ੍ਹ ਬੇਨਤੀ ਕਰੀ ਸੀ ਵੀ ਥੋੜ੍ਹਾ ਜਿਹਾ ਧਿਆਨ ਨਾਲ ਚੱਲੋ, ਪਰ ਟਿੱਪਰਾਂ ਵਾਲੇ ਵੀਰ ਆ ਜਿਹੜੇ, ਉਹ ਬਿਲਕੁਲ ਇਸ ਚੀਜ਼ ਤੇ ਧਿਆਨ ਨਹੀਂ ਦੇ ਰਹੇ। ਤੇ ਜੇ ਨੌਜਵਾਨ ਲੱਗੇ ਹੋਏ ਆ, ਉਹ ਆਪਦੇ ਵਾਸਤੇ ਨਹੀਂ ਲੱਗੇ ਹੋਏ, ਇਹ ਲੋਕਾਂ ਦੀ ਸਹੂਲਤ ਵਾਸਤੇ ਹੀ ਲੱਗੇ ਹੋਏ ਨੇ ਕੰਮ ਕਰਨ। ਤਾਂ ਟਿੱਪਰ ਵਾਲੇ ਜਿਹੜੇ, ਟਿੱਪਰਾਂ ਵਾਲੇ ਖਾਸ ਕਰਕੇ, ਆਮ ਟਰੱਕਾਂ ਵਾਲੇ ਨਹੀਂ, ਜਿਹੜੇ ਟਿੱਪਰਾਂ ਵਾਲੇ ਆ, ਉਹ ਇਸ ਚੀਜ਼ ਤੇ ਜ਼ਰੂਰ ਧਿਆਨ ਦੇਣ ਵੀ ਇਹ ਰੋਡ ਆ ਜਿਹੜਾ ਰਿਪੇਅਰ ਕਰਨ ਲੱਗਿਆ ਪਿੰਡ ਦੇ ਨੌਜਵਾਨ, ਤਾਂ ਉਹ ਆਪਣੇ ਲਈ ਨਹੀਂ ਕਰਨ ਲੱਗੇ, ਇਹ ਲੋਕਾਂ ਦੀ ਸਹੂਲਤ ਵਾਸਤੇ ਰਿਪੇਅਰ ਕਰਨ ਲੱਗਿਆ। ਤਾਂ ਥੋੜ੍ਹੇ ਦਿਨਾਂ ਵਾਸਤੇ, ਥੋੜ੍ਹੇ ਦਿਨਾਂ ਵਾਸਤੇ, ਸਿਰਫ ਥੋੜ੍ਹੇ ਦਿਨਾਂ ਵਾਸਤੇ ਤਾਂ ਧਿਆਨ ਦਿੱਤਾ ਜਾਵੇ, ਹੌਲੀ ਜਾਇਆ ਕਰੋ।